ਦੇਖ ਰਹੇ ਹੋ ਜਨਹਿਤ ਐਸ਼ੀ ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਗੌਰ ਜਸਦੀ ਪਟਿਆਲਾ ਦੇ ਸੁੰਦਰ ਨਗਰ ਤਿਲਕ ਨਗਰ ਦੇ ਗੁਰਦੁਆਰਾ ਸਾਹਿਬ ਦਾ ਮਸਲਾ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚ ਗਿਆ ਹੈ ਗੁਰਦੁਆਰਾ ਕਮੇਟੀ ਅਤੇ ਸੰਗਤ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਕੇ ਉਥੇ ਰੱਖੇ ਗਏ ਪਾਤੀ ਸਿੰਘ ਦੀ ਕੋਜੀ ਹਰਕਤ ਦੀ ਵਾਇਰਲ ਵੀਡੀਓ ਸੰਬੰਧੀ ਪੜਤਾਲ ਦੀ ਮੰਗ ਕੀਤੀ ਗਈ ਹੈ ਇਸ ਸਬੰਧ ਵਿੱਚ ਮੰਗ ਪੱਤਰ ਦੇ ਕੇ ਜਾਂਚ ਦੇ ਲਈ ਟੀਮ ਭੇਜਣ ਦੀ ਵੀ ਗੱਲ ਆਖੀ ਗਈ ਹੈ ਇਸ ਸਬੰਧ ਵਿੱਚ ਕਿਹਾ ਗਿਆ ਹੈ ਕਿ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਪਾਠੀ ਸਿੰਘ ਰੱਖੇ ਗਏ ਨੇ ਉਹਨਾਂ ਨੂੰ 12000 ਰੁਪਏ ਤਨਖਾਹ ਦਿੱਤੀ ਜਾਂਦੀ ਹੈ ਜੋ ਕਿ ਬਾਕੀ ਪਾਠੀਆਂ ਦੇ ਮੁਕਾਬਲੇ ਜ਼ਿਆਦਾ ਹੈ ਸੰਗਤ ਨੇ ਸ਼ਿਕਾਇਤ ਕੀਤੀ ਹੈ ਕਿ ਇਹ ਪਾਠੀ ਸਿੰਘ ਨਾ ਤਾਂ ਸਾਖੀ ਪੜਦੇ ਨੇ ਨਾਹੀ ਕਥਾ ਕਰਦੇ ਨੇ ਅਤੇ ਨਾਹੀ ਮਰਿਆਦਾ ਦਾ ਪੂਰਨ ਧਿਆਨ ਰੱਖਦੇ ਨੇ ਜਦੋਂ ਇਸ ਬੰਦੇ ਵਿੱਚ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੇ ਵੱਲੋਂ ਗੁਰਦੁਆਰਾ ਸਾਹਿਬ ਦੀ ਵਿੱਚ ਪਈਆਂ ਪੋਥੀਆਂ ਅਤੇ ਨਾਲ ਹੀ ਗੁਟਕਾ ਸਾਹਿਬ ਤੇ ਮਿੱਟੀ ਪਾ ਕੇ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕਰਕੇ ਮਰਿਆਦਾ ਦਾ ਕਾਣ ਕੀਤਾ ਗਿਆ ਇਹ ਬਿਲਕੁਲ ਵੀ ਬਰਦਾਸ਼ਤਜੋਗ ਨਹੀਂ ਹੈ ਵਾਤੀ ਵਿੱਚ ਇਹਨਾਂ ਦਾ ਪਛੋਕੜ ਪਤਾ ਕਰਨ ਤੇ ਪਤਾ ਲੱਗਿਆ ਕਿ ਇਹ 파ਟੀ ਸਿੰਘ ਹਰ ਗੁਰਦੁਆਰੇ ਦੇ ਵਿੱਚ ਇੰਜ ਹੀ ਕਰਦਾ ਆਇਆ ਹੈ ਇਸ ਬੰਦੇ ਵਿੱਚ ਸੁੰਦਰ ਨਗਰ ਤਿਲਕ ਨਗਰ ਗੁਰਦੁਆਰਾ ਸਾਹਿਬ ਦੀ ਸੰਗਤ ਅਤੇ ਨਾਲ ਹੀ ਕਮੇਟੀ ਮੈਂਬਰ ਹੋਰੀ ਵੀ ਕੀ ਕੁਝ ਕਹਿ ਰਹੇ ਨੇ ਆਓ ਸੁਣਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਰਵਿੰਦਰ ਸਿੰਘ ਖਾਲਸਾ ਆਲ ਇੰਡੀਆ ਸਿੱਖ ਸਤਕਾਰ ਕਮੇਟੀ ਗੁਰੂ ਘਰ ਤਿਲਕ ਨਗਰ ਸੁੰਦਰ ਨਗਰ ਦੇ ਵਿੱਚ ਇੱਕ ਗ੍ਰੰਥੀ ਸਿੰਘ ਵੱਲੋਂ ਬਹੁਤ ਹੀ ਮਾੜੀ ਹਰਕਤ ਕੀਤੀ ਗਈ ਕਮੇਟੀ ਨੂੰ ਤੇ ਗੁਰੂ ਘਰ ਨੂੰ ਬਦਨਾਮ ਕਰਨ ਵਾਸਤੇ ਇੱਕ ਵੀਡੀਓ ਪਾਈ ਗਈ ਜੇ ਕਿ ਬਹੁਤ ਹੀ ਨਿੰਦਕ ਜੋਗ ਆ ਉਸ ਸੰਬੰਧ ਵਿੱਚ ਜਦੋਂ ਆ ਕੇ ਉਥੋਂ ਦਾ ਮਹੌਲ ਚਾਲ ਦੇਖਿਆ ਉਥੋਂ ਦੇ ਪ੍ਰਬੰਧਕਾਂ ਨਾਲ ਗੱਲ ਕੀਤੀ ਤਕਰੀਬਨ بڑے ਗੁਰੂ ਘਰਾਂ 'ਚ ਸੇਵਾ ਕੀਤੀਆਂ ਦੇਖਿਆ ਵੀ ਉਥੋਂ ਦਾ ਹਾਲ ਚਾਲ ਪਰ ਕਈ ਜਿੱਦਾਂ ਕਹ ਲਓ ਗਰੰਟੀ ਸੰਘਾਂ ਨੂੰ ਕੋਈ 8 ਦਿੰਦਾ ਕੋਈ 10 ਦਿੰਦਾ ਇਹਨੂੰ 12000 ਰੁਪਏ ਸਰਦਜੀਤ ਨੂੰ ਤਨਖਾਹ ਦੇ ਰਹੇ ਸੀ ਹਰ ਮਹੀਨੇ ਰੈਸ਼ ਵਧੀਆ ਏਸੀ ਲੱਗਾ ਹਰ ਚੀਜ਼ ਦੀ ਫੈਸਿਲਿਟੀ ਇਹਨੂੰ ਮਿਲ ਰਹੀ ਸੀ ਔਰ ਫਿਰ ਵੀ ਪਤਾ ਨਹੀਂ ਰੱਬ ਜਾਣੇ ਉਹਦੇ ਮਨ 'ਚ ਕਿਹੜੀ ਬੰਛਾ ਸੀ ਔਰ ਜਦੋਂ ਪਤਾ ਕੀਤਾ ਦੋ ਤਿੰਨ ਗੁਰੂ ਘਰਾਂ 'ਚੋਂ ਉਹਨੂੰ ਕੱਢਿਆ ਗਿਆ ਧੱਕੇ ਮਾਰ ਕੇ ਇੱਕ ਤਾਂ ਹੁੰਦਾ ਨਾ ਤਨਖਾਹ ਦੇ ਕੇ ਗਰਾਤੀ ਨੂੰ ਹੱਥ ਜੋੜਤੇ ਉਹਨੂੰ ਦੋ ਤਿੰਨ ਘਰ ਗੁਰੂ ਘਰਾਂ 'ਚੋਂ ਧੱਕੇ ਮਾਰ ਕੇ ਕੱਢਿਆ ਗਿਆ ਪਰ ਉਹਦੀ ਬੰਛਾ ਸੀ ਕਿ ਮੈਂ ਇੱਥੇ ਰਵਾਂਗਾ ਮੈਨੂੰ ਕੋਈ ਕੱਢ ਨਹੀਂ ਸਕਦਾ ਜਾਂ ਤਾਂ ਮੈਨੂੰ 100000 2 ਲੱਖ ਰੁਪਈਆ ਦਿਓ ਜਾਂ ਮੈਨੂੰ ਪੱਕੇ ਰਹਿਣ ਦਿਓ ਸੋ ਉਹੀ ਵੰਸ਼ਾਂ ਨੇ ਇਸ ਗੁਰੂ ਘਰ 'ਚ ਰੱਖੀ ਆ ਕੇ ਜਿੱਦ ਦਿਨ ਉਹਦਾ ਜਾਣ ਦਾ ਦਿਨ ਸੀ ਅਖੀਰਲਾ ਉਹਨੇ ਅੰਮ੍ਰਿਤਵਾਲੇ ਉੱਠ ਕੇ ਜਿਸ ਜਗ੍ਹਾ ਤੇ ਗੁਰੂ ਸਾਹਿਬ ਦੀਆਂ ਪੋਤੀਆਂ ਪਈਆਂ ਸੀ ਉਹਨਾਂ ਉੱਪਰ ਮਿੱਟੀ ਪਾ ਕੇ ਤੇ ਲਾਈਵ ਹੋ ਕੇ ਇੱਕ ਵੀਡੀਓ ਵਾਇਰਲ ਕਰ ਦਿੱਤੀ ਉਹ ਵੀਡੀਓ ਦੇ ਸਬੰਧ ਵਿੱਚ ਜਦੋਂ ਆ ਕੇ ਪੁੱਛ ਪੜਤਾਲ ਸਾਰੀ ਖੂਕ ਕੀਤੀ ਉਹਦੇ 'ਚ ਗਰੰਟੀਜਿੰਗ ਦੋਸ਼ੀ ਪਾਇਆ ਗਿਆ ਜੀ ਇਹ ਪਹਿਲਾ ਕਿਸੇ ਪੰਚੋ ਖਾਲਸਾ ਸਾਹਿਬ ਮੈਂ ਜੇ ਅਸੀਂ ਜਿੰਗਰਾ ਪੂਰਾ ਚਿੱਠਾ ਕਢਾ ਕੇ ਜਿਹੜੇ ਜਿਹੜੇ ਗੁਰੂ ਘਰਾਂ ਚੋਂ ਸੇਵਾ ਕਰਦਾ ਰਿਹਾ ਕਿੱਥੋਂ ਕਿੱਥੋਂ ਇਹਨੇ ਕਿਹੜੇ ਕਿਹੜੇ ਮਾੜੇ ਕਰਮ ਕੀਤੇ ਆ ਪੂਰਾ ਵੇਰਵਾ ਲੈ ਕੇ ਕਾਲਤਖਤ ਸਾਹਿਬ ਤੇ ਪੇਸ਼ ਹੋਇਆ ਜੀ ਤੇ ਮੈਨੂੰ ਪੂਰਾ ਭਰੋਸਾ ਆ ਮੈਨੂੰ ਕਾਲਤਖਤ ਸਾਹਿਬ ਤੋਂ ਪੂਰਾ ਇਹ ਇਨਸਾਫ ਮਿਲੇਗਾ ਮੈਨੂੰ ਸਰਦਾਰ ਬਗੀਚਾ ਸਿੰਘ ਨੇ ਭਰੋਸਾ ਦਿੱਤਾ ਜੀ ਅਸੀਂ ਆਪਣੀ ਟੀਮ ਭੇਜ ਕੇ ਪੂਰੀ ਪੜਤਾਲ ਕਰਾਂਗੇ ਜਿਹੜਾ ਦੋਸ਼ੀ ਪਾਇਆ ਜਾਏਗਾ ਉਹਦੇ ਤੇ ਬੰਦੀ ਕਾਰਵਾਈ ਕਰਾਂਗੇ ਅੱਜ ਪੂਰੀ ਕਮੇਟੀ ਆਈ ਏ ਉਸ ਗੁਰੂ ਘਰ ਦੀ ਸੰਗਤ ਵੀ ਨਾਲ ਆਈ ਆ ਜੀ ਔਰ ਉਸ ਗੁਰੂ ਘਰ ਦੇ ਵਿੱਚ ਤਕਰੀਬਨ 30-35 ਬੀਬੀਆਂ ਅਸੀਂ ਆ ਜਿਹੜੀਆਂ ਦਿੱਲੀ ਆ ਕੇ ਨਿਤਨੇਮ ਕਰਦੀਆਂ ਜਿਸ ਜਗ੍ਹਾ ਤੇ ਪੋਥੀਆਂ ਪਈਆਂ ਸੀ ਗੁਰੂ ਸਾਹਿਬ ਦੀਆਂ ਉੱਥੇ ਗੁੜਕੇ ਸਾਹਿਬ ਵੀ ਪਏ ਆ ਉੱਥੋਂ ਬੀਬੀਆਂ ਗੁੜਕਾ ਸਾਹਿਬ ਲੈ ਕੇ ਦਿੱਲੀ ਨਿਤਨੇਮ ਕਰਦੀਆਂ ਆ ਔਰ 1 ਮਹੀਨਾ ਗਰੰਟੀ ਚ ਉਹਨੂੰ ਸੇਵਾ ਕਰਦੇ ਹੋਗੇ ਸੀ ਇਨੂੰ ਉਸੇ ਦੇਣੀ ਉਹ ਪੋਤੀਆਂ ਦੇ ਉੱਪਰ ਮਿੱਟੀ ਕਿੱਦਾਂ ਨਜ਼ਰ ਆ ਗਈ ਮੈਂ ਤਾਂ ਇਸ ਗੱਲ ਦਾ ਪੁੱਛਣਾ ਚਾਹਨਾ ਜਾਨ ਦੇ ਸਮੇਂ ਤੈਨੂੰ ਮਿੱਟੀ ਨਜ਼ਰ ਆਈ ਲੱਗਦਾ ਨਹੀਂ ਗ੍ਰੰਥੀ ਸਿੰਘ ਨੂੰ ਰੱਖਣ ਤੋਂ ਪਹਿਲਾਂ ਪ੍ਰੋਪਰ ਛਾਣਮਣ ਕਰਨੀ ਬਾਬਾ ਜੀ ਇਸੇ ਕਰਕੇ ਮੈਂ ਇਹਨਾਂ ਨੂੰ ਵੀ ਟਾੜਨਾ ਕੀਤੀ ਹੈ ਔਰ ਤੁਹਾਡੇ ਮਾਧਿਓਂ ਇੱਕ ਬੇਨਤੀ ਕਰਨਾ ਚਾਹਨਾ ਸਾਰੇ ਗੁਰੂ ਘਰਾਂ ਦੇ ਵਿੱਚ ਜਦੋਂ ਤੁਸੀਂ ਗ੍ਰੰਥੀ ਸਿੰਘ ਨੂੰ ਲੈ ਕੇ ਆਉਂਦੇ ਹੋ ਉਹਦੀ ਪੂਰੀ ਪੁੱਛ ਪੜਤਾਲ ਕੀਤੀ ਜਾਵੇ ਬਗੈਦਾ ਉਹਦਾ ਨਿਤਨੇਮ ਦਾ ਹੋਣਾ ਚਾਹੀਦਾ ਮੇਰਾ ਨਾਮ ਸਿਮਰਨਦੀਪ ਕੌਰ ਹੈ ਅਸੀਂ ਸੁੰਦਰ ਨਗਰ ਜਿਲਕਾ ਨਗਰ ਗੁਰਦੁਆਰੇ ਮਤਾਬਤੀ ਦੀ ਸਿਵਾਦਾਰਾ ਅਸੀਂ ਰੋਜ਼ ਸਵੇਰੇ ਨਿਤਨੇਮ ਕਰਦੇ ਹਾਂ ਉਹਨੇ ਗੁਟਕਾ ਸਭ ਲੈਨੇ ਆ ਤੇ ਉੱਥੇ ਤਕਰੀਬਨ 2-3 ਘੰਟੇ ਰਹਿਨੇ ਆ ਸਾਰੀ ਸਾਫ ਸਵਾਈ ਦੇਖਭਾਲ ਕਰਕੇ ਫਿਰ ਘਰ ਨੂੰ ਜਾਈਦਾ ਸਾਰਾ ਕੁਝ ਤੇ ਵਧੀਆ ਚੱਲਦਾ ਸੀ ਤੇ ਜਦੋਂ ਦੇ ਪਾਤੀ ਸਾਹਿਬ ਆਏ ਆ ਉਦੋਂ ਦੇ ਮਤਲਬ ਕਿ ਇੱਕਦਮ ਇਹ ਹਾਲਾਤ ਬਿਲਕੁਲ ਖਰਾਬ ਜੇ ਹੋ ਗਿਆ ਗੁਰਦੁਆਰੇ ਵੀ ਸੰਗਤ ਵੀ ਬਹੁਤ ਘੱਟ ਗਈ ਆ ਆਉਂਦੇ ਨਹੀਂ ਆ ਜੇ ਉਹਨਾਂ ਨੂੰ ਕੀਰਤਨ ਵੀ ਨਹੀਂ ਕਰਦੇ ਨਾ ਹੀ ਕਥਾ ਕਰਦੇ ਆ ਕਥਾ ਜੇ ਕਰਦੇ ਆ ਤੇ ਉਹ ਦੁਨਿਆਵੀ ਗੱਲਾਂ ਕਰਦੇ ਆ ਤੇ ਉਹਨਾਂ ਨੂੰ ਮਤਲਬ ਬੜੀ ਵਾਰ ਸਮਝਾਇਆ ਕਿ ਨਹੀਂ ਬਾਬਾ ਜੀ ਤੁਸੀਂ ਕੋਈ ਸਾਨੂੰ ਸਾਖੀ ਸੁਣਾਇਆ ਕਰੋ ਕੋਈ ਜਿੱਦਾਂ ਹਕਮਨਾਮਾ ਸਾਹਿਬ ਦੀ ਕਥਾ ਕਰਿਆ ਕਰੋ ਸਾਨੂੰ ਇਸ ਤਰ੍ਹਾਂ ਦੀਆਂ ਗੱਲਾਂ ਦੱਸਿਆ ਕਰੋ ਤਾਂ ਕਿ ਅਸੀਂ ਅੱਗੇ ਵੀ ਆਪਣੇ ਬੱਚਿਆਂ ਨੂੰ ਜਾਂ ਹੋਰ ਵੀ ਬਾਕੀ ਸਮਝਾ ਸਕੀਏ ਆ ਸਕੀਏ ਗੁਰੂ ਘਰ ਨਾਲ ਜੋੜ ਸਕੀਏ ਪਰ ਨਹੀਂ ਉਹਨਾਂ ਨੇ ਸਭੋ ਇਹਦਾ ਵੀ ਵਿਰੋਧ ਕੀਤਾ ਕਿ ਤੁਸੀਂ ਜ਼ਿਆਦਾ ਸਿਆਣੇ ਹੋ ਜਾਂ ਅਸੀਂ ਮਤਲਬ ਮੈਂ ਇਦਾਂ ਉਦਾਂ ਮਤਲਬ ਮੈਂ ਬਹੁਤ ਸਿਆਣਾ ਹਾਂ ਜਿਵੇਂ ਜੋ ਮੈਂ ਬੋਲਦਾ ਮੈਂ ਠੀਕ ਬੋਲਦਾ ਹਾਂ ਤੇ ਇਸ ਕਰਕੇ ਫਿਰ ਉਹਨਾਂ ਨੂੰ ਮਤਲਬ ਕਿ ਪੂਰੀ ਸੰਗਤ ਇਹ ਸੰਗਤ ਨੇ ਕਿਸੇ ਕਿਸੇ ਵੀ ਸੰਗਤ ਦੇ ਮਤਲਬ ਗੱਲ ਨਹੀਂ ਉਹਨਾਂ ਨੇ ਸੁਣੀ ਕਿਸੇ ਦੀ ਤੇ ਆਪਣੀਆਂ ਮਤਲਬ دنیਵੀ ਗੱਲਾਂ 'ਚ ਰਹੇ ਤੇ ਸਗੋਂ ਉਹਦਾ ਵੀ ਵਿਰੋਧ ਹੀ ਕਰਦੇ ਰਹੇ ਤੇ ਅਸੀਂ ਇਸ ਕਰਕੇ ਹੁਣ ਇੱਥੇ ਆਏ ਆ ਕਿ ਸਾਨੂੰ ਇਹਨਾਂ ਮਤਲਬ ਕੋਈ ਚੰਗਾ ਮਤਲਬ ਪਾਰਟੀ ਸੰਗਰੰਤੀ ਮਿਲੇ ਜੋ ਕਿ ਸਾਨੂੰ ਇਹਨਾਂ ਆਪਣੇ ਸਿੱਖਿਆ ਦਵੇ ਸਾਨੂੰ ਗੁਰੂ ਘਰ ਨਾਲ ਜੋੜੇ ਜਾਂ ਸਾਨੂੰ ਕੀਰਤਨ ਆ ਆਪਣਾ ਸਪਾਰਟ ਸਾਰਾ ਮਤਲਬ ਕਿ ਸਾਖੀਆਂ ਵਗੈਰਾ ਜੋ ਵੀ ਅਸੀਂ ਗੁਰੂ ਘਰ ਨਾਲ ਜੁੜੀ ਆ ਤੇ ਅਸੀਂ ਆਈਏ ਸਾਨੂੰ ਬਹੁਤ ਆਸ਼ਵਾਸਨ ਮਿਲਿਆ ਸਾਨੂੰ ਕਿ ਮਤਲਬ ਕਿਹਾ ਉਹਨਾਂ ਨੇ ਕਿ ਤੁਹਾਡਾ ਪੂਰਾ ਸਾਥ ਦੇਵਾਂਗੇ ਤੇ ਇਹਨਾਂ ਨੂੰ ਮਤਲਬ ਇਥੋਂ ਕਰਾਂਗੇ ਹਾਂਜੀ ਰਾਇਬੀ ਜੀ ਦਾ ਖਾਲਸਾ